ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ੍ਹ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਵਿੱਚ ਤੇ ਕਦੇ ਵੀ ਕੋਈ ਨੱਚਣ ਟੱਪਣ ਦੀ ਕੋਈ ਚੀਜ਼ ਆਉਂਦੀ ਆ, ਕੋਈ ਵੀਡੀਓ ਆਉਂਦੀ ਆ, ਜੇ ਕੋਈ ਵੀਰ ਉਹਦੀ ਮੁਖਾਲਫਤ ਕਰਦਾ ਤਾਂ ਉਹਦੇ ਹੱਕ ਵਿੱਚ ਕਮੈਂਟ ਕਰਨ ਵਾਲੇ ਬੰਦੇ ਕਹਿੰਦੇ ਵੀ ਨੱਚਣ ਟੱਪਣ ਮਨ ਦੇ ਚਾਅ ਨੇ, ਬਾਣੀ ਵਿੱਚ ਵੀ ਕਿਹਾ ਗਿਆ। ਚਲੋ ਨੱਚਣਾ ਟੱਪਣਾ ਆਪਣੀ ਮਰਜ਼ੀ ਆ, ਇੱਕ ਬੰਦੇ ਦੇ ਮਨ ਦੇ ਸ਼ੌਂਕ ਨੇ, ਜੋ ਮਰਜ਼ੀ ਕਰੇ, ਕਿਸੇ ਨੂੰ ਕੋਈ ਰੋਕਣ ਵਾਲਾ ਨਹੀਂ ਹੁੰਦਾ। ਗਲਤ ਕਮੈਂਟ ਕਰਨ ਵਾਲਿਆਂ ਨੂੰ ਵੀ ਇਹ ਚੀਜ਼ ਤੋਂ ਵਰਜਿਤ ਹੋਣਾ ਚਾਹੀਦਾ। ਪਰ ਕਦੇ ਵੀ ਮੇਰੇ ਵੀਰ ਬਾਣੀ ਦੀ ਉਦਾਹਰਨ ਨਾ ਦਿਆ ਕਰੋ ਜੇ ਨਹੀਂ ਨੌਲੇਜ ਹੁੰਦੀ। ਦੇਖੋ, ਬਾਣੀ ਪੂਰੀ ਪੜ੍ਹੇ ਤੇ ਪਤਾ ਲੱਗਦਾ ਸਾਨੂੰ ਕੀ ਚੀਜ਼ ਆ, ਅਗਲੀ ਤੁਕ ਪੜ੍ਹਨੀ ਪੈਂਦੀ ਆ। ਨਾਲੇ ਪਹਿਲੀ ਗੱਲ ਆ, ਨੱਚਣ ਟੱਪਣ ਨਹੀਂ ਹੈਗਾ। ਬਾਣੀ ਵਿੱਚ ਮਹਾਰਾਜ ਕਹਿੰਦੇ, ਨੱਚਣ ਕੁੱਦਣ ਮਨ ਕਾ ਚਾਉ। ਅਗਲੀ ਤੁਕ ਆ, ਮਹਾਰਾਜ ਕਹਿੰਦੇ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਜਿਹੜੇ ਨੱਚਣ ਕੁੱਦਣ ਨੇ, ਇਹ ਮਨ ਦੇ ਚਾਉ ਨੇ। ਤੇ ਨਾਨਕ ਕਹਿੰਦੇ, ਜਿਹਦੇ ਮਨ ਦੇ ਵਿੱਚ ਜਿਨ੍ਹਾਂ ਦੇ ਭਉ ਆ, ਪਰਮੇਸ਼ਰ ਪ੍ਰਤੀ ਉਹਨਾਂ ਦੇ ਡਰ ਆ, ਤਾਂ ਹੀ ਉਹਨਾਂ ਦੇ ਮਨ 'ਚ ਰੱਬ ਦਾ ਪ੍ਰੇਮ ਪੈਦਾ ਹੁੰਦਾ। ਜੇ ਪਿਤਾ ਤੋਂ ਬੱਚਾ ਡਰੂਗਾ ਤਾਂ ਹੀ ਪਿਤਾ ਦਾ ਸਤਿਕਾਰ ਕਰੂਗਾ, ਪ੍ਰੇਮ ਕਰੂ। ਜਿਹੜਾ ਬੱਚਾ ਪਿਓ ਤੋਂ ਡਰਦਾ ਨਹੀਂ, ਉਹ ਜੇ ਉਹਨੂੰ ਚੰਗੀ ਗੱਲ ਵੀ ਕਹਿੰਦਾ, ਉਹ ਕਦੇ ਉਹਦੀ ਗੱਲ ਮੰਨੂ ਨਹੀਂ, ਸਤਿਕਾਰ ਨਹੀਂ ਕਰ ਸਕਦਾ। ਐਦੀ ਸਮਾਜ ਆ, ਸਮਾਜ ਜੇ ਕਾਨੂੰਨ ਤੋਂ ਡਰਦਾ ਤਾਂ ਗਲਤੀ ਨਹੀਂ ਕਰਦਾ, ਨਹੀਂ ਤਾਂ ਲੋਕ ਸੜਕਾਂ ਤੇ ਬੰਦੇ ਮਾਰਦੇ ਫਿਰੀ ਜਾਣ। ਇਸ ਲਈ ਡਰ ਬਹੁਤ ਜ਼ਰੂਰੀ ਆ। ਡਰ ਸਾਡੇ ਲਈ ਵੀ ਚੰਗਾ ਵਾ। ਜੇ ਅਸੀਂ ਡਰਦੇ ਆ ਤਾਂ ਹੀ ਅਸੀਂ ਆਪਣੇ ਜੀਵਨ ਨਾਲ ਪ੍ਰੇਮ ਕਰਦੇ ਆ, ਨਹੀਂ ਤਾਂ ਸੱਪ ਦੇ ਮੂੰਹ 'ਚ ਉਂਗਲੀਆਂ ਦੇਈ ਚੱਲੀਏ, ਟਰੱਕ ਮੂਹਰੇ ਲੋਕ ਖੜ੍ਹ ਜਿਆ ਕਰਨ। ਇਸ ਲਈ ਭੈ ਬਹੁਤ ਜ਼ਰੂਰੀ ਆ। ਤੇ ਬਾਕੀ ਜਿਹੜੀ ਬਾਣੀ ਦੇ ਅਰਥ ਜੇ ਤੁਹਾਨੂੰ ਕੋਈ ਪਤਾ ਵਾ ਤਾਂ ਬਾਣੀ ਦਾ ਉਚਾਰਨ ਕਰਿਆ ਕਰੋ, ਨਹੀਂ ਵੈਸੇ ਹੋਰ ਬਹੁਤ ਉਦਾਹਰਨਾਂ ਨੇ, ਉਹ ਦੇ ਲਿਆ ਕਰੋ ਮੇਰਾ ਵੀਰ। ਕਦੇ ਵੀ ਬਾਣੀ ਦੀ ਉਦਾਹਰਨ ਨਾ ਦਿਆ ਕਰੋ ਜੇ ਉਹਦੇ ਬਾਰੇ ਨਹੀਂ ਤੁਹਾਨੂੰ ਵਿਆਖਿਆ ਪੂਰੀ ਨਹੀਂ ਹੁੰਦੀ ਜਾਂ ਨੌਲੇਜ ਨਹੀਂ ਹੁੰਦੀ ਸ਼ਲੋਕਾਂ ਦੀ। ਧੰਨਵਾਦ।